ਹਾਂਜੀ ਬਾਬਾ ਜੀ, ਸ਼ੁਭ ਨਾਮ ਜੀ?
ਦਾਸ ਦਾ ਨਾਮ ਬਾਬਾ ਕੇਵਲ ਸਿੰਘ, ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਦਾ ਮੁੱਖ ਸੇਵਾਦਾਰ, ਸ੍ਰੀ ਖੁਰਾਲਗੜ੍ਹ ਸਾਹਿਬ।
ਇੱਕ ਬਾਬਾ ਜੀ, ਪਿਛਲੇ ਕਾਫੀ ਲੰਬੇ ਸਮੇਂ ਤੋਂ ਪਿੰਡ ਧੁਲੇਤਾ ਦੇ ਵਿੱਚ ਵਿਵਾਦ ਚੱਲ ਰਿਹਾ ਸੀ, ਤੁਸੀਂ ਵੀ ਅੱਜ ਮੌਕੇ ਤੇ ਪਹੁੰਚੇ ਆ, ਸਾਰਾ ਦੇਖਿਆ, ਕੀ ਮਾਮਲਾ, ਕੀ ਇਹਨਾਂ ਦਾ ਜਿਹੜਾ ਰਾਜੀਨਾਮਾ ਵੀ ਹੋ ਗਿਆ, ਕੀ ਕਹਿਣਾ ਚਾਹੁੰਦੇ ਆ?
ਦੁਆਬੇ ਦੀ ਧਰਤੀ ਤੇ ਜਿਹੜਾ ਕਿ ਬਹੁਤ ਸਾਰੇ ਵੰਨ ਸਵੰਨੀਆਂ ਜਾਤਾਂ ਗੋਤਾਂ ਦੇ ਲੋਕ ਰਹਿੰਦੇ ਨੇ, ਬਹੁਤ ਮਿਲ ਕੇ ਰਹਿੰਦੇ ਨੇ। ਦੁਆਬੇ ਤੋਂ ਕਦੇ ਵੀ ਇਦਾਂ ਦਾ ਆਵਾਜ਼ ਨਹੀਂ ਆਈ ਕਿ ਕੋਈ ਝਗੜਾ ਇਦਾਂ ਧਰਮ ਦੇ ਨਾਂ ਤੇ ਹੋਵੇ, ਨਾ ਹੀ ਹੋਣਾ ਭਵਿੱਖ ਵਿੱਚ। ਜਿਹੜਾ ਇਹ ਵਿਵਾਦ ਪਿੰਡ ਧੁਲੇਤਾ ਵਿਖੇ ਹੋਇਆ ਹੈ, ਇਸ ਵਿਵਾਦ ਨੂੰ ਅੱਜ ਪੰਜਾਬ ਦੇ ਯੋਧੇ ਜਸਵੀਰ ਸਿੰਘ ਗੜੀ ਜੀ ਨੇ ਆਪਣੀ ਵਿਵੇਕ ਦੇ ਨਾਲ, ਆਪਣੇ ਠਰਮੇ ਦੇ ਨਾਲ, ਆਪਣੇ ਸਹਿਜਤਾ ਦੇ ਨਾਲ ਨਿਬੇੜ ਲਿਆ ਹੈ। ਸੋ ਅੱਜ ਦਾ ਜਿਹੜਾ ਇਹ ਐਪੀਸੋਡ ਹੈ, ਇਹ ਝਗੜਾ ਹੈ, ਅੱਜ 20 ਸਤੰਬਰ 2025 ਨੂੰ ਖਤਮ ਹੋ ਗਿਆ। ਅੱਜ ਤੋਂ ਬਾਅਦ ਕੋਈ ਝਗੜਾ ਨਹੀਂ। ਦੋ ਜਿੱਥੇ ਪਾਰਟੀਆਂ ਬਣ ਗਈਆਂ ਸੀ, ਅੱਜ ਇੱਕ ਹੋ ਗਈਆਂ। ਸੋ ਅੱਜ ਮੈਂ ਵਿਸ਼ੇਸ਼ ਤੌਰ ਤੇ ਡਾਕਟਰ ਜਸਵੀਰ ਸਿੰਘ ਗੜੀ, ਜਿਹੜਾ ਯੋਧਾ ਇਸ ਪੰਜਾਬ ਦੀ ਧਰਤੀ ਤੇ ਨਿਕਲਿਆ ਹੈ, ਲੋਕਾਂ ਨੂੰ ਜੋੜਨ ਲਈ ਨਿਕਲਿਆ ਹੈ, ਉਹਦੀ ਜਿਹੜੇ ਸਾਡੇ ਡਾਕਟਰ ਜਸਵੀਰ ਸਿੰਘ ਦੀ ਜੱਫੀ ਹੈ, ਉਹ ਗਲੋਬਲ ਹੈ। ਇੱਕ ਜਾਤ ਲਈ ਨਹੀਂ, ਇੱਕ ਪਾਤ ਲਈ ਨਹੀਂ, ਸਰਬ ਸਮਾਜ ਲਈ ਕੰਮ ਕਰਦੇ ਨੇ। ਸੋ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਇਹਨਾਂ ਯੋਧੇ ਨੂੰ ਚੜ੍ਹਦੀ ਕਲਾ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ ਔਰ ਗੁਰੂ ਰਵਿਦਾਸ ਪਾਤਸ਼ਾਹ ਜੀ ਦੀ ਓਟ ਆਸਰੇ ਸਦਕਾ ਇਹ ਹੱਲ ਹੋ ਗਿਆ। ਔਰ ਪਿੰਡ ਵਾਲਿਆਂ ਨੂੰ ਮੇਰੀ ਅਪੀਲ ਹੈ ਕਿ ਤੁਹਾਡਾ ਜੋ ਇਹ ਝਗੜਾ ਸੀ, ਇਹ ਜਸਵੀਰ ਸਿੰਘ ਗੜੀ ਦੇ ਪੁਰਸ਼ਾਰਥ ਸਦਕਾ ਔਰ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਸਦਕਾ ਹੱਲ ਹੋ ਗਿਆ। ਔਰ ਪਿੰਡ ਨੂੰ ਮੇਰੀ ਅਪੀਲ ਹੈ, ਬੇਨਤੀ ਹੈ ਕਿ ਅੱਗੇ ਤੋਂ ਜਿੱਦਾਂ ਗੜੀ ਸਾਹਿਬ ਨੇ ਕਿਹਾ, ਇਹਨਾਂ ਦੇ ਸ਼ਬਦਾਂ ਤੇ ਪਹਿਰਾ ਦਿਓ। ਪਹਿਰਾ ਦੋਗੇ ਸੁੱਖ ਪਾਓਗੇ, ਭਾਈਚਾਰਾ ਹੋਏਗਾ, ਲੜਾਈ ਨਹੀਂ ਹੋਏਗੀ, ਝਗੜਾ ਨਹੀਂ ਹੋਏਗਾ। ਗੁਰਬਾਣੀ ਦਾ ਜਿਹੜਾ ਵਾਕ ਹੈ, ਸਭੈ ਸਾਂਝੀਵਾਲ ਸਦਾਇਨ, ਕੋਈ ਨਾ ਦਿਸੈ ਬਾਹਰਾ ਜੀਓ। ਇਹ ਗੁਰਬਾਣੀ ਸਾਨੂੰ ਗੁਰੂਆਂ ਦੇ ਨਾਂ ਤੇ ਲੜਨਾ ਨਹੀਂ ਚਾਹੀਦਾ, ਇਕੱਠੇ ਹੋਣਾ ਚਾਹੀਦਾ ਹੈ। ਸੋ ਆਓ ਮਧੂ ਮੱਖੀ ਦੀ ਤਰ੍ਹਾਂ ਰਲ ਕੇ ਮਿਲ ਕੇ ਗੁਰੂ ਦੀ ਸੰਗਤ ਬਣ ਕੇ ਗੁਰੂ ਤੋਂ ਅਸੀਸ ਲਈਏ।